ਕੌਡੀ, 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 ਕੌਡੀ।
ਮੈਦਾਨ ਦੇ ਵਿੱਚ ਰਾਜ ਝੋਟ ਦੀ, ਦਿੜਬੇ ਪਿੰਡ ਦਾ ਰਾਜ ਝੋਟ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਵਾਸਤੇ ਇਸ ਸਮੇਂ ਵਧਦਾ ਹੋਇਆ ਨੌਜਵਾਨ। ਲਓ, ਚਾਰ ਜਾਫੀ ਬਿਲਕੁਲ ਤਿਆਰ ਨੇ ਫਤਿਹਗੜ੍ਹ ਛੰਨਾ ਦੀ ਟੀਮ ਦੇ। ਇੱਕ ਪਾਸੇ ਦੁਆਬੀ ਹੈ, ਜ਼ਿਲ੍ਹਾ ਜਲੰਧਰ ਦੀ ਧਰਤੀ ਦਾ, ਕਿ ਨਵਾਂ ਸ਼ਹਿਰ ਫਗਵਾੜਾ ਵੰਗਾ ਧਰਤ ਨਕੋਦਰ ਦੀ, ਆਈ ਪੰਜਾਬ ਦੀ ਯਾਦ ਜਦੋਂ ਰੁੱਖੜ ਦੀ ਉਧਰ ਦੀ। ਜਲਾਲਪੁਰੀਆ ਪਾਲਾ, ਜ਼ਿਲ੍ਹਾ ਜਲੰਧਰ ਦੀ ਧਰਤੀ ਦਾ ਮੇਰੇ ਵੀਰੋ, ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚ ਨਾਮ ਹੈ। ਜਿਵੇਂ ਕਹਿੰਦੇ ਵੀ ਬੱਗਿਆਂ ਦੇ ਮੰਗੀ ਦਾ, ਨੰਗਲ ਅੰਬੀਆਂ ਦੇ ਸੰਦੀਪ ਦਾ, ਜਲਾਲਪੁਰੀਆ ਪਾਲਾ ਰੁੜਕੀ ਦਾ ਗੁੱਗੋ। ਨਾਮ ਦੇ ਲਈ ਪੁਆਇੰਟ ਜੁੜਦਾ ਹੋਇਆ ਫਤਿਹਗੜ੍ਹ ਛੰਨਾ ਦੀ ਟੀਮ ਦੇ ਲਈ। ਅਗਲੀ ਰੇਡ ਮੈਦਾਨ ਦੇ ਵਿੱਚ ਫਿਰ ਰਿੰਕੂ ਦੀ, ਰਿੰਕੂ ਝੰਡੇੜੀ ਵਾਲਾ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ। ਚਾਰੋਂ ਜਾਫੀ ਬਿਲਕੁਲ ਤਿਆਰ ਨੇ। ਇੱਕ ਪਾਸੇ ਜਗਤਾਰ ਸਿੰਘ, ਦੂਸਰੇ ਪਾਸੇ ਅੰਮ੍ਰਿਤਪਾਲ। ਲਓ ਜਲਾਲਪੁਰੀਆ ਫਿਰ ਕੋਸ਼ਿਸ਼ ਕਰਦਾ ਹੋਇਆ। ਵਾਹ ਓਏ ਨੌਜਵਾਨਾ, ਪਾਲੇ ਨੇ ਕਹਿੰਦੇ ਵੀ ਹੈਟ੍ਰਿਕ ਮਾਰ ਦਿੱਤੀ ਹੈ। ਤੀਸਰਾ ਜੱਫਾ ਪਾਲੇ ਦਾ, ਹੈਟ੍ਰਿਕ ਵੱਜ ਗਈ। ਦਰਸ਼ਕ ਵੀ ਆਪਣੇ ਆਪ ਤਾੜੀਆਂ ਮਾਰ ਰਹੇ ਨੇ ਇਹਨਾਂ ਖਿਡਾਰੀਆਂ ਦੇ ਵਿੱਚ। ਮੈਦਾਨ ਦੇ ਵਿੱਚ ਚੱਲਦਾ ਹੋਇਆ ਅਗਲੀ ਰੇਡ ਮੈਦਾਨ ਦੇ ਵਿੱਚ ਰਾਜ ਝੋਟ ਦੀ। ਰਾਜ ਝੋਟ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਮੈਦਾਨ ਦੇ ਵਿੱਚ ਵਧਦਾ ਹੋਇਆ ਕਿ ਛੋਟੇ ਵੱਡੇ ਦੁੱਲੇ ਦੇ ਨੇ ਚਰਚੇ ਜਹਾਨ ਵਿੱਚ, ਖੀਰਾ ਵਾਲੇ ਗੱਗੀ ਨੂੰ ਪਹਾੜ ਲੋਕੀ ਆਖਦੇ। ਖੱਲ ਜਿਹੀ ਪਾਰ ਦੇ ਵਿੱਚ ਸ਼ੂਕ ਦੇ ਦਰਿਆਵਾਂ ਤਾਈਂ, ਮੁੱਠੀਆਂ 'ਚ ਕਿਤੇ ਕਹਿੰਦੇ ਬੰਦ ਕਰ ਲੈਣਾ ਸਾਨੂੰ, ਭੈ ਜਿਹਾ ਆਉਂਦਾ ਯਾਰੋ ਵਹਿੰਦੀਆਂ ਹਵਾਵਾਂ ਤਾਈਂ। ਰਾਜੇਸ਼ਵਰ ਪਿੰਡ ਦਾ ਸੁਲਤਾਨ, ਕੱਲ੍ਹ ਨੂੰ ਉਗਰਾਹਾਂ ਪਿੰਡ ਦੇ ਵਿੱਚ ਸ਼ਾਨਦਾਰ ਮੈਚ ਖੇਡੇ ਜਾਣਗੇ। ਬੈਸਟ ਰੇਡਰ ਦੇ ਜਾਫੀ ਨੂੰ ਪਹਿਲੇ ਸੀਰੀਅਲ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਜਲਾਲਪੁਰੀਆ ਪਾਲਾ ਚੱਕੇ ਜਾਮ ਕਰਦਾ ਹੋਇਆ ਕਿ ਚੱਕੇ ਜਾਮ ਹੋ ਕੇ ਤੁਰੀ ਜਾਂਦੀ ਰੇਲ ਦੇ ਤੈਨੂੰ ਵੇਖ ਕੇ। ਜਲਾਲਪੁਰੀਆ ਪਾਲਾ ਇੰਗਲੈਂਡ ਖੇਡ ਸੀਜ਼ਨ ਦਾ ਵੀ ਬੈਸਟ, ਟੋਰਾਂਟੋ ਦੇ ਵਰਲਡ ਕੱਪ ਦਾ ਵੀ ਬੈਸਟ। ਸਰਦਾਰ ਬਗੀਰਥ ਸਿੰਘ ਜੀ ਸਰਪੰਚ ਛਾਜਲੀ ਵਾਲੇ, ਪ੍ਰੀਤਮ ਸਿੰਘ ਜੀ ਦੇ ਪਰਮ ਮਿੱਤਰ ਨੇ, ਸੁਲਤਾਨ ਦੇ ਵਾਸਤੇ 100 ਰੁਪਏ ਦੇ ਰਹੇ ਨੇ। ਸਰਦਾਰ ਸ੍ਰੀ ਵਿੰਦਰਪਾਲ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ 100 ਰੁਪਇਆ ਪਾਲੀ ਦੇ ਵਾਸਤੇ ਹੈ। ਲਓ ਪਾਲੇ ਦੇ ਵਾਸਤੇ 100 ਰੁਪਇਆ ਵਿੰਦਰਪਾਲ ਜੀ ਸਰਪੰਚ ਸਾਹਿਬ, ਬਗੀਰਥ ਸਿੰਘ ਜੀ ਸਾਹਿਬ ਕਹਿੰਦੇ ਵੀ ਅਸੀਂ
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।